ਪੜੈ ਹੇਰਤ ਸਭ ਕੈ ਅਚਰਜ ਬੜੈ। ਪਿਆਰਿਓ, ਦੋ ਟੁਕੜੇ ਖੱਬੇ ਸੱਜੇ ਹੋ ਗਏ। ਜਦੋਂ ਡਿੱਗ ਪਿਆ ਸਰੀਰ, ਲੱਕੜਾਂ ਵੀ ਚੀਰੀਆਂ ਜਾਣੀਆਂ ਸਨ। ਜਦੋਂ ਭਾਈ ਸਾਹਿਬ ਭਾਈ ਮਤੀ ਦਾਸ ਜੀ ਦਾ ਤਨ ਦੋ ਫਾੜੀਆਂ ਹੋ ਕੇ ਡਿੱਗਿਆ, ਐਸੇ ਖਲੋਤੇ ਮਹਾਰਾਜ ਜੀ ਨੇ ਪਿੰਜਰੇ ਚੋਂ ਆਵਾਜ਼ ਦਿੱਤੀ, ਧੰਨ ਸਿੱਖੀ। ਉੱਚੀ ਆਵਾਜ਼ ਵਿੱਚ ਕਿਹਾ, ਧੰਨ ਸਿੱਖੀ। ਪਿਆਰਿਓ, ਭਾਈ ਸਾਹਿਬ ਦਾ ਸਰੀਰ ਦੋ ਟੁਕੜੇ ਹੋ ਗਿਆ। ਭਾਈ ਦਿਆਲਾ ਜੀ ਬਜ਼ੁਰਗ ਸਨ ਜੀ। ਇੱਕ ਮੇਰੀ ਗੱਲ ਧਿਆਨ ਨਾਲ ਸੁਣਿਓ। ਮੈਂ ਇੱਕ ਦਿਨ ਕਿਹਾ ਸੀ, ਫੋਟੋਆਂ ਵਿੱਚ ਨਾ ਭਾਈ ਸਾਹਿਬ ਦਾ ਦਾੜਾ ਇਹ ਇਹ ਕਾਲਾ ਦਿਖਾਉਂਦੇ ਆ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਤੋਂ ਵੱਡੇ ਨੇ ਤੇ ਭਾਈ ਮਨੀ ਸਿੰਘ ਗੁਰੂ ਗੋਬਿੰਦ ਸਿੰਘ ਤੋਂ ਦੋ ਦਹਾਕੇ ਵੱਡੇ ਨੇ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਦੇ ਸਕੇ ਭਰਾ ਨੇ। ਸਿਰਫ ਇਹਨਾਂ ਦਾ ਇੱਕ ਭਰਾ ਅਮਰ ਚੰਦ, ਭਾਈ ਅਮਰ ਚੰਦ ਬੁਖਾਰ।